ਦੀ ਐਸਪੀਸੀ ਦਾ ਇੱਕ ਏਜੰਡਾ 메ਨ ਝੰਡਾ ਜਿਹੜਾ ਪਠਾਨਕੋਟ ਜ਼ਿਲ੍ਹੇ ਦੇ ਲੋਕਾਂ ਨਾਲ ਜਿਹੜਾ ਸੰਬੰਧਤ ਆ ਸੋ ਮੈਨੂੰ ਅੱਜ ਤੁਹਾਡੇ ਮਾਧਿਮ ਦੇ ਰਹੀਂ ਪਠਾਨਕੋਟ ਦੇ ਲੋਕਾਂ ਨਾਲ ਗੱਲ ਸਾਂਝੀ ਕਰਦੇ ਆ ਖੁਸ਼ੀ ਵੀ ਮਹਿਸੂਸ ਹੋ ਰਹੀ ਆ ਔਰ ਮੈਂ ਸਮਝਦਾ ਕਿ ਪਿਛਲੇ ਲੰਬੇ ਸਮੇਂ ਤੋਂ ਅਸੀਂ ਲਗਾਤਾਰ ਸੜਕਾਂ ਦੇ ਉੱਤੇ ਕੰਮ ਕਰ ਰਹੇ ਹਾਂ ਔਰ ਭਾਵੇਂ ਕੇਂਦਰ ਸਰਕਾਰ ਨੇ ਸਾਡਾ ਆਰਡੀਐਫ ਦਾ ਕਰੋੜਾ ਰੁਪਇਆ ਡੱਕਿਆ ਹੋਇਆ ਕਰੋੜਾ ਰੁਪਇਆ ਜਿਹੜਾ ਪੰਜਾਬ ਦਾ ਪੈਸਾ ਜਿਹੜੀ ਸਾਨੂੰ ਨਹੀਂ ਦਿੱਤਾ ਜਾ ਰਿਹਾ ਉਹਦੇ ਲਈ ਆਪਣੇ ਥਾਂ ਇਕ ਲੜਾਈ ਹੈਗੀ ਆ ਪਰ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਤੋਹਫਾ ਸੜਕਾਂ ਦੇ ਰੂਪ ਦੇ ਵਿੱਚ ਜਿਹੜਾ ਸਾਨੂੰ ਉਹ ਪਠਾਨਕੋੜ ਵਾਸੀਆਂ ਨੂੰ ਦਿੱਤਾ ਸੋ ਮੈਂ ਉਹ ਤੁਹਾਡੇ ਨਾਲ ਇਹ ਸ਼ੇਅਰ ਕਰ ਰਿਹਾ ਕਿ ਪਠਾਨਕੋਟ ਜ਼ਿਲ੍ਹੇ ਦੀਆਂ 205 ਰੋਡ 205 ਸੜਕਾਂ ਜਿਨ੍ਹਾਂ ਦੀ ਰਿਪੇਅਰ ਹੋਣੀ ਹੈ ਔਰ ਜਿਹੜੀਆਂ ਚੋੜੀਆਂ ਵੀ ਵਿੱਚ ਹੋਣੀਆਂ ਨੇ ਮੈਂ ਕੱਲੀ-ਕੱਲੀ ਦਾ ਜ਼ਿਕਰ ਕਰਾਂਗਾ ਤੇ ਬਹੁਤ ਵੱਡੀ ਲਿਸਟ ਹੈ ਔਰ ਇਹ 360 ਕਿਲੋਮੀਟਰ ਇਹਦੀ ਲੈਂਥ ਹੋਏਗੀ 205 ਸੜਕਾਂ 360 ਕਿਲੋਮੀਟਰ ਇਹਦੀ ਲੰਬਾਈ ਹੋਏਗੀ ਸੋ ਇਹਦੇ ਲਈ 100 ਕਰੋੜ ਰੁਪਿਆ ਜਿਹੜਾ ਉਹ ਪੰਜਾਬ ਸਰਕਾਰ ਨੇ ਜਿਹੜਾ ਉਹ ਲਾਗਤ ਲੱਗਣੀ ਆ ਜਿਹੜਾ ਉਹਨਾਂ ਨੇ ਮਤਲਬ ਭੇਜਿਆ ਤੇ ਨਾਲ ਦੀ ਨਾਲ ਨਾਲ ਦੀ ਨਾਲ ਇਹ ਸੜਕਾਂ ਆਨ ਵਾਲੇ 5 ਸਾਲਾਂ ਦੇ ਲਈ ਜਿਨ੍ਹਾਂ ਨੇ ਬਣਾਣੀਆਂ ਨੇ ਠੇਕੇਦਾਰਾਂ ਨੇ ਉਹਨਾਂ ਦੀ ਲਾਇਬਿਲਟੀ ਵੀ ਫਿਕਸ ਕੀਤੀ ਜਾਊਗੀ ਕਿ ਜੇ 5 ਸਾਲ ਦੇ ਪਹਿਲੋਂ ਇਹ ਸੜਕਾਂ ਕਿਸੇ ਤਰ੍ਹਾਂ ਟੁੱਟ ਜਾਣ ਜਾਂ ਖਰਾਬ ਹੋ ਜਾਣ ਤੇ ਇਹਦੀ ਮੈਂਟੇਨੈਂਸ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਬੰਧਤ ਫੇਕੇਦਾਰ ਦੀ ਹੋਏਗੀ ਮਤਲਬ ਇਹ ਪਹਿਲੀ ਵਾਰ ਹੋ ਰਿਹਾ ਪਠਾਨਕੋਟ ਪੰਜਾਬ ਦੇ ਅੰਦਰ ਬਹੁਤ ਸਾਰੇ ਰੋਡ ਅਸੀਂ ਦੇਖਿਆ ਰੋਡ ਬਣਦੇ ਆ ਔਰ 2 4 5 ਮਹੀਨਿਆਂ ਬਾਅਦ ਸਾਲ ਬਾਅਦ ਹੀ ਉਹ ਰੋਡ ਟੁੱਟ ਜਾਂਦੇ ਆ ਉਹਦੇ ਚ ਉਸ ਮਿਆਰ ਦੀ ਉਸ ਲੈਵਲ ਦੀ ਜਿਹੜੀ ਉਹ ਮਟੀਰੀਅਲ ਨਹੀਂ ਪਿਆ ਹੁੰਦਾ ਤੇ ਉਹ ਫਿਰ ਲੋਕ ਜਿਹੜੇ ਆ ਉਹ ਸੰਤਾਪ ਭਗਦੇ ਸੋ ਮੈਂ ਖਾਸ ਕਰਕੇ ਜਿਹੜੀਆਂ 205 ਰੋਡ ਅ ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭੁਜਦੇ ਰੋਡ ਹੈਗੇ ਆ ਉਹ ਜਿਹੜੇ ਆ ਉਹਨਾਂ ਦੀ ਪ੍ਰੂਵਲ ਸਾਨੂੰ ਮਿਲੀ ਆ ਕੱਲ ਰਾਤ ਹੀ ਮਿਲੀ ਆ ਸੋ ਮੈਨੂੰ ਜ਼ਿਲ੍ਹਾ ਪਠਾਨਕੋਟ ਵਾਸੀਆਂ ਨੂੰ ਤੇ ਖਾਸ ਕਰਕੇ ਮੇਰਾ ਆਪਣਾ ਜਿਹੜਾ ਭੋਆ ਮੇਰਾ ਅਵਧਾਨ ਸਾਹਿਬ ਹਲਕਾ ਉਥੋਂ ਦੇ ਵਸਨੀਕਾਂ ਨੂੰ ਇਹ ਮੈਂ ਖੁਸ਼ਕबरी ਸ਼ੇਅਰ ਕਰਦਾ ਹੋਇਆ ਆਪ ਵੀ ਇੱਕ ਤਸल्ली ਮਹਿਸੂਸ ਕਰ ਰਹੇ ਆ ਕਿ ਮੈਂ ਇਸ ਲਈ ਕਾਫੀ ਅਰਸੇ ਤੋਂ ਆ ਰੋਡ ਦੇ ਪਿੱਛੇ ਲੱਗਿਆ ਸੀਗਾ ਸੋ ਵਿਸ਼ੇਸ਼ ਤੌਰ ਤੇ ਨਾਟੇ ਓਨਲੀ ਏ ਰੋਡ ਬਲਿਕੇ ਕਾਲੀ ਅਜੇ ਅਸੀਂ ਖਾਨਪੁਰ ਤੋਂ ਜਿਹੜਾ ਉਹ ਸੁਜਾਨਪੁਰ ਨੂੰ ਲੰਬੀ ਤੇ ਚੌੜੀ ਰੋਡ ਕਰਨ ਦਾ ਉਦਘਾਟਨ ਕਰਕੇ ਆਇਆ ਇਸ ਤੋਂ ਪਹਿਲਾਂ ਮੈਂ ਜਿਹੜੇ ਉਹ ਆਪਣਾ ਕਾਨਵਾ ਚਸ਼ਮਾ ਜਕਰੋਰ ਅਪ ਟੂ ਫਰੀਦਾਨਗਰ ਜਿਹੜਾ 16 ਫੁੱਟ ਚੌੜਾ ਰੋਡ ਜਿਹੜਾ ਜਿਹਦਾ ਕੰਮ ਲੱਗਿਆ ਹੋਇਆ ਚੰਗੀ ਪੱਧਰ ਤੇ ਤੁਸੀਂ ਕਈ ਵਾਰ ਤੁਸੀਂ ਆਪਣੇ ਚੈਨਲ ਤੇ ਉਹਨੂੰ ਚਲਾਇਆ ਵੀ ਆ 10 ਕਰੋੜ ਰੁਪਏ ਦੇ ਲੱਗਦੇ ਨਾਲ ਉਹਦਾ ਕੰਮ ਲੱਗਿਆ ਹੋਇਆ ਭੀਮਪਰ ਤੋਂ ਲੈ ਕੇ ਸਰਨੇ ਤੱਕ ਬਹੁਤ ਸ਼ਾਨਦਾਰ ਜਿਹੜੇ ਰੋਡ ਬਣਦੇ ਆ ਜਿਹਦੇ ਤੇ ਕਾਫੀ ਮਿਹਨਤ ਅਸੀਂ ਕੀਤੀ ਆ ਤੇ ਨਾਲ ਦੀ ਨਾਲ ਮੈਨੂੰ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਦਿਆਂ ਥੋੜਾ ਦੁੱਖ ਵੀ ਮਹਿਸੂਸ ਹੋ ਰਿਹਾ ਕਿ ਬਹੁਤ ਸਾਰੇ ਰੋਡ ਨੇ ਜਿਹੜੇ ਪਿਛਲੇ 15 15 16 16 ਸਾਲਾਂ ਤੋਂ ਬਣੇ ਨਹੀਂ ਕਈ ਸਰਕਾਰਾਂ ਆਈਆਂ ਕਈ ਐਮਐਲਏ ਬਣੇ ਔਰ ਉਹਨਾਂ ਰੋੜਾਂ ਦੀ ਸਰਵਾਈ ਨਹੀਂ ਕੀਤੀ ਬਲਿਕੇ ਖੁਦ ਉੱਥੋਂ ਦੇ ਐਮਐਲਏ ਦੇ ਆਪਣੇ ਰੋੜ ਜਿਨ੍ਹਾਂ ਤੇ ਉਹ ਗੁਜ਼ਰਦੇ ਹੁੰਦੇ ਸਨ ਖਾਸ ਕਰਕੇ ਸਾਡੇ ਪਿਛਲੇ ਐਮਐਲਏ ਜਿਨ੍ਹਾਂ ਨੇ ਆਪਣਾ ਰੋੜ ਨਹੀਂ ਬਣਾ سکے ਜਿਹੜਾ ਜਿੱਥੇ ਉਹ ਰੋਜ਼ ਦਰਬਾਰ ਲਾਉਂਦੇ ਸੀਗੇ ਸੁੰਦਰ ਚੱਕ ਦੇ ਅੰਦਰ ਔਰ ਮਲਕਪੁਰ ਤੋਂ ਲੈ ਕੇ ਤੇ ਬਾਯਾ ਸੁੰਦਰ ਚੱਕ ਬਣੀ ਲੋਦੀ ਅਪ ਟੂ ਜਿਹੜਾ ਕਥਲੌਰ 15 ਕਰੋੜ ਰੁਪਏ ਦੀ ਲਾਗਤ ਦੇ ਨਾਲ ਉਹ ਰੋਡ ਬਣਾਇਆ ਜਿਹੜਾ ਬੜਾ ਸ਼ਾਨਦਾਰ ਰੋਡ ਬਣਿਆ ਔਰ ਅਜੇ ਵੀ ਉਹਦੀਆਂ ਸਾਈਡਾਂ ਦੇ ਉਹਦੇ ਬਰਮਾ ਦਾ ਕੰਮ ਚੱਲਿਆ ਹੋਇਆ ਮਤਲਬ ਆਪਣੇ ਰੋਡ ਨਹੀਂ ਬਣਾ ਸਕੇ 5 ਸਾਲ ਮਾਈਨਿੰਗ 'ਚ ਹੀ ਫਸੇ ਰਹੇ ਮਾਈਨਿੰਗ ਕਿਧਾ ਕਰਨੀ ਆ ਮਾਈਨਿੰਗ 'ਚੋਂ ਕਿਦਾ ਪੈਸੇ ਕਮਾਣੇ ਆ ਮਾਈਨਿੰਗ 'ਚ ਹੀ ਫਸੇ ਰਹੇ ਰੋੜਾਂ ਵਾਲੇ ਪਾਸੇ ਤੱਕਿਆ ਹੀ ਨਹੀਂ ਕਰੋਨਾ ਦੇ ਵੱਡੇ ਵੱਡੇ ਟਰਾਲਿਆਂ ਨੇ ਜਿਹੜੇ ਲੋਕਾਂ ਦੀ ਜ਼ਿੰਦਗੀ ਦਾ ਜੰਜਾਲ ਬਣੇ ਸਨ ਜਿਨ੍ਹਾਂ ਤੁਹਾਡੇ ਬਹੁਤ ਸਾਰੇ ਲੋਕ ਆ ਗਏ ਆਪਣੇ ਰਜ਼ਾਨਾ ਵੀ ਜਿਨ੍ਹਾਂ ਨੇ ਗੁਆਈਆਂ ਸੋ ਮੈਨੂੰ ਇਹ ਗੱਲ ਕਹਿਣ ਚ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਅੱਜ ਇਹ ਜਿਹੜੇ ਰੋਡ ਇਹਨਾਂ ਦੀ ਬਣੀ ਹੈ ਤਾਂ ਖਾਸ ਕਰਕੇ ਜਿਹੜਾ ਸ਼ੇਰਪੁਰ ਤੋਂ ਸ਼ੁਰੂ ਹੋ ਕੇ ਤੇ ਫੂਲ ਪਿਆਰਾ ਪੰਜੋੜ ਅਪ ਟੂ ਸੁਜਾਨਪੁਰ ਇਹ ਵੀ ਰੋਡ ਜਿਹੜਾ ਉਹ ਮਤਲਬ 18 ਫੁੱਟ ਚੌੜਾ ਤੇ ਸ਼ਾਨਦਾਰ ਰੋਡ ਬਣੇਗਾ ਇਹਦੇ ਵਿੱਚ ਧੋਵੜਾ ਤੋਂ ਤਾਰਾਗੜ ਇਹ ਕੋਈ ਮੇਰੇ ਖਿਆਲ 15 ਸਾਲ ਪਹਿਲਾਂ ਇਹ ਰੋਡ ਬਣਿਆ ਔਰ ਇਹਨੂੰ ਰੋਡ ਹੀ ਨਹੀਂ ਕਹਿ ਸਕਦੇ ਆਪਾਂ ਸਾਨੂੰ ਜਿਹੜੀ ਕਨੈਕਟੀਵਿਟੀ ਜਦੋਂ ਮੈਂ ਐਮਐਲਏ ਬਣਿਆ ਆ ਲੋਕਾਂ ਦੇ ਅਸ਼ੀਰਵਾਦ ਦੇ ਨਾਲ ਤੇ ਇੱਕ ਹੀ ਲੋਕਾਂ ਦਾ ਸਵਾਲ ਹੁੰਦਾ ਸੀਗਾ ਵੀ ਰੋਡ ਬਣਾਓ ਰੋਡਾਂ ਦਾ ਬੁਰਾ ਹਾਲ ਹੈ ਸੋ ਇਹ ਵੀ ਰੋੜ ਜਿਹੜਾ ਹੁਣ ਮਤਲਬ 23 ਸਾਲ ਪਹਿਲੋ ਬਣਿਆ ਸੋਰੀਆਂ ਤੋਂ ਝੇਲਾ ਆਂਦਾ 16 2016 ਚ ਬਣਿਆ ਸੋ ਇਸੇ ਤਰ੍ਹਾਂ ਸੋੜਾ ਤੋਂ ਖੁਸ਼ੀਨਗਰ ਮਾਨ ਨੰਗਲ ਇਹ ਵੀ 2017 ਚ ਬਣਿਆ ਏਪੀ ਕੀ ਰੋਡ ਤੋਂ ਡੱਲਾ ਬਲੀਮ ਵਾਲੀ ਖਾ ਫਿਰੂਵਾਲ ਤੰਗੋ ਸਾਹਿਬagara ਇਹ ਵੀ 2016 ਚ ਬਣਿਆ ਤੰਗੋ ਸਾਹਿਬ ਯਾਤੀ ਚੱਕ ਸਾਰੇ ਰੋਡ ਜਿਹੜੇ ਆ ਕੋਈ 15 ਸਾਲ ਪਹਿਲੋ ਬਣਿਆ ਕੋਈ 12 ਸਾਲ ਪਹਿਲੋ ਬਣਿਆ ਕੋਈ 16 ਸਾਲ ਪਹਿਲੋ ਬਣਿਆ ਸੋ ਇਹ ਸਾਰੇ ਰੋਡ ਜਿਹੜੇ ਆ ਮਤਲਬ 100% ਰੋਡ ਜਿਹੜੇ ਹੁਣ ਚਾਹੇ ਉਹ ਛੋਟੂ ਨਾ ਦੇ ਮੰਦਰ ਤੋਂ ਲੈ ਕੇ ਪਹਾੜੋ ਚੱਕ ਜਿਹੜਾ ਬੈਧੋ ਚੱਕ ਤੇ ਅਪ ਟੂ ਜਿਹੜਾ ਉਹ ਜੋਈਆਂ ਇਹ ਸਾਰੇ ਰੋਡ ਮਦੀਨ ਪਰ ਖਿਆਲ ਆ ਤੁਹਾਡਾ ਅ ਆਪਣਾ ਮਾਨ ਨੰਗਲ ਤਾਰਾਗੜ ਰਤਨਗੜ ਸੋ ਕੱਲੇ-ਕੱਲੇ ਦਾ ਨਾਮ ਲਵਾਂਗਾ ਤੇ ਬਹੁਤ ਵੱਡੀ ਲਿਸਟ ਆ ਆਪਣਾ ਅੰਤੋਰ ਮਤਲਬ ਜਿਹੜਾ ਕੋਹਲੀਆਂ ਤੋਂ ਲੈ ਕੇ ਦਿਤਿਆਲ ਤੇ ਫਿਰ ਜਿਹੜਾ ਮਜ਼ੀਰੀਆਂ ਤੇ ਅਪ ਟੂ ਤਾਸ ਇਹ ਸਾਰੇ ਰੋਡ ਜਿਹੜੇ ਆ ਮਾਨਜੋਗ ਮੁੱਖ ਮੰਤਰੀ ਜੀ ਨੇ ਸਾਨੂੰ ਬਹੁਤ ਵੱਡਾ ਤੋਹਫਾ ਦਿੱਤਾ ਰਾਨਗੜ ਵਾਸੀਆਂ ਨੂੰ ਮੈਂ ਕੇਵਲ ਇਹੀ ਗੱਲ ਕਹਿਣਾ ਚਾਹਨਾ ਕਿ ਇਹੀ ਇੱਕ ਵੱਡਾ ਸਵਾਲ ਜਿਹੜਾ ਪਿੰਡਾਂ ਦੇ ਲੋਕਾਂ ਦਾ ਮਤਲਬ ਹੈਗਾ ਸੋ ਉਹਦੇ ਲਈ ਲਗਾਤਾਰ ਅਸੀਂ ਕੰਮ ਕੀਤਾ ਔਰ ਉਸ ਕੰਮ ਦਾ ਰਿਜ਼ਲਟ ਆ ਕਿ ਸਾਨੂੰ ਇਹ ਮਾਨ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਦਿੱਤਾ ਇਸ ਤੋਂ ਇਲਾਵਾ ਗਰੋਟਾ ਟੂ ਦਿਨਾਨਗਰ ਜਿਹੜਾ ਰੋਡ ਆ ਉਹ ਵੀ ਪਲਾਨ ਰੋਡ ਦੇ ਵਿੱਚ ਜਿਹੜਾ ਉਹ ਪਿਆ ਤੇ ਉਥੇ ਵੀ ਮਤਲਬ 18 ਫੁੱਟ ਚੌੜਾ ਰੋਡ ਬਣਨਾ ਸੋ ਪਲਾਨ ਰੋਡ ਜਿਹੜੇ ਰੋਡ ਪੈ ਗਏ ਆ ਉਹਨਾਂ ਦਾ ਵਰਤਮਾਨ ਜਿਹੜਾ ਕਨਵਿੰਸਿੰਗ ਉਥੇ ਮਤਲਬ ਸਟੈਂਡਰਡ ਜਿਹੜਾ ਹੁਣ ਉੱਥੇ ਭਾਰ ਸੜਕਾਂ ਤੇ ਪੈਂਦਾ ਭਾਵ ਉਹਦੇ ਮੁਤਾਬਕ ਉਹ ਵੱਢਣਗੇ ਸੋ ਮੈਂ ਆਪਣੇ ਸਾਰੇ ਸਾਥੀ ਮੇਰੇ ਨਾਲ ਸੱਜੇ ਖੱਬੇ ਸਾਡੇ ਆਮ ਆਦਮੀ ਪਾਰਟੀ ਦੇ ਆਗੂ ਸਾਥੀ ਲੀਡਰ ਸਾਹਿਬ ਜਿਹੜੇ ਇੱਥੇ ਬੈਠੇ ਆ ਜਿਨ੍ਹਾਂ ਨੂੰ ਲਗਾਤਾਰ ਮੇਰੇ ਨਾਲ ਇਸ ਕੰਮ ਦੇ ਲਈ ਮੇਰੀ ਮਤਲਬ ਜਿਹੜੀ ਉਹ ਮਦਦ ਵੀ ਕੀਤੀ ਆ ਉਹਨਾਂ ਸੜਕਾਂ ਦਾ ਸਾਰਾ ਖਾਕਾ ਲੈ ਕੇ ਤੇ ਮੈਂ ਪਠਾਨਕੋੜ ਦੇ ਸਾਰੇ ਅਧਿਕਾਰੀ ਸੇਵਾਦਾਰਾਂ ਦਾ ਵੀ ਧੰਨਵਾਦ ਕਰਦਾ ਵੀ ਉਹਨਾਂ ਨੇ ਕਾਫੀ ਸਾਨੂੰ ਫੀਡਬੈਕ ਦਿੱਤੀ ਇੱਕ ਮੈਕੈਨਿਜ਼ਮ ਜਿਹੜਾ ਉਹ ਬਣਾ ਕੇ ਜਿਹੜਾ ਉੱਪਰ ਭੇਜਿਆ ਸੀਗਾ ਸੋ ਕੱਲਾ-ਕੱਲਾ ਜੇ ਮੈਂ ਨਾਂ ਲਾਵਾਂਗਾ ਤੇ ਬਹੁਤ ਵੱਡੀ ਐ ਲਿਸਟ ਆ ਚਾਹੇ ਉਹ ਮੀਰਸਲ ਦਾ ਏਰੀਆ ਹੋਵੇ ਚਾਹੇ ਧਾਰ ਦਾ ਏਰੀਆ ਹੋਵੇ ਚਾਹੇ ਸਾਡਾ ਹੋਰ ਕਿਸੇ ਪਾਸੇ ਪਰ ਆਹ ਗੋਲੇ ਤੋਂ ਲੈ ਕੇ ਸਕੂਲ ਚੰਬਲ ਸਕੂਲ ਤੱਕ तमाम ਰੋੜ ਜਿਹੜੇ ਆ ਸਾਰਾ ਖਾਕਾ ਲੈ ਕੇ ਤੇ ਮੈਂ ਪਠਾਨਕੋੜ ਦੇ ਸਾਰੇ ਅਧਿਕਾਰੀ ਸੇਵਾਵਾਂ ਦਾ ਵੀ ਧੰਨਵਾਦ ਕਰਦਾ ਵੀ ਉਹਨਾਂ ਨੇ ਕਾਫੀ ਸਾਨੂੰ ਫੀਡਬੈਕ ਦਿੱਤੀ ਇੱਕ ਮੈਕੈਨਿਜ਼ਮ ਜਿਹੜਾ ਉਹ ਬਣਾ ਕੇ ਜਿਹੜਾ ਉੱਪਰ ਭੇਜਿਆ ਸੀਗਾ ਸੋ ਆ ਕੱਲਾ ਕੱਲਾ ਜੇ ਮੈਂ ਨਾਂ ਲਵਾਂਗਾ ਤੇ ਬਹੁਤ ਵੱਡੀ ਐ ਲਿਸਟ ਆ ਚਾਹੇ ਉਹ ਮੀਰਸਲ ਦਾ ਏਰੀਆ ਹੋਵੇ ਚਾਹੇ ਧਾਰ ਦਾ ਏਰੀਆ ਹੋਵੇ ਚਾਹੇ ਸਾਡਾ ਹੋਰ ਕਿਸੇ ਪਾਸੇ ਪਰ ਆਹ ਗੋਲੇ ਤੋਂ ਲੈ ਕੇ ਸਕੂਲ ਸਿੰਬਲ ਸਕੂਲ ਤੱਕ तमाम ਰੋਡ ਜਿਹੜੇ ਆ ਔਰ ਇਹ ਆਨ ਵਾਲੇ ਹਫਤੇ ਦੇ ਵਿੱਚ ਵਿੱਚ ਅਗਲੇ ਮੰਗਲਵਾਰ ਜਾਂ ਬੁੱਧਵਾਰ ਤੱਕ ਇਹਦੇ ਟੈਂਡਰ ਵੀ ਲੱਗ ਜਾਣੇ ਆ ਤੇ ਮੈਨੂੰ ਲੱਗਦਾ ਕਿ ਅਸੀਂ ਮਈ ਦੇ ਵਿੱਚ ਜਿਹੜਾ ਆ ਉਹ ਇਹਨਾਂ ਸੜਕਾਂ ਦੀ ਉਹ ਸਾਰੀ ਦਾ ਕੰਮ ਵੀ ਆਰੰਭ ਕਰਾਂਗੇ 100 ਲੋਕਾਂ ਦੇ ਨਾਲ ਕੀਤਾ ਹੋਇਆ ਕੱਲਾ ਕੱਲਾ ਵਾਦਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਪੂਰਾ ਕਰ ਰਹੀ ਹੈ ਸੋ ਅੱਜ ਮੈਂ ਕੇਵਲ ਰੋਡਸ ਦੇ ਸਵਾਲ ਦੇ ਉੱਤੇ ਤੁਹਾਨੂੰ ਇੱਥੇ ਖੇਚਲ ਦਿੱਤੀ ਆ ਤੁਸੀਂ ਆਏ ਔਰ ਇਹਦੇ ਲਈ ਕਰੋੜਾ ਰੁਪਈਆ ਜਿਹੜਾ ਕਰੋੜਾ ਰੁਪਈਆ ਮਾਨਯੋਗ ਮੁੱਖ ਮੰਤਰੀ ਜੀ ਨੇ ਸਾਨੂੰ ਦਿੱਤਾ ਉਹਨਾਂ ਦਾ ਵੀ ਧੰਨਵਾਦ ਤੇ ਨਾਲ ਦੀ ਨਾਲ ਮੈਂ ਲੋਕਾਂ ਨੂੰ ਵੀ ਇਹ ਗੱਲ ਕਹਾਂਗਾ ਕਿ ਅਸੀਂ ਵਧੀਆ ਰੋੜ ਬਣਾਵਾਂਗੇ ਔਰ ਇਹਨਾਂ ਰੋੜਾਂ ਦੇ ਉੱਤੇ ਜਿਹੜਾ 5 ਸਾਲ ਦੀ ਡਿਊਟੀ ਫਿਕਸ ਕਰ ਦਿੱਤੀ ਹੈ ਠੇਕੇਦਾਰ ਦੀ ਇਹ ਨਹੀਂ ਹੈ ਕਿ ਠੇਕੇਦਾਰ ਇਫ ਯੂ ਵਿਸ਼ ਡੈਟ ਯਰ ਚਾਈਲਡ ਲਰਨਸ ਟੂਡੇ ਐਂਡ ਲੀਡਸ ਟੂਮੋਰੋ ਬ੍ਰਿੰਗ them ਟੂ ਐਨ ਐਮਜ਼ ਜੈਮਜ਼ ਕੈਂਬਰਿਜ ਇੰਟਰਨੈਸ਼ਨਲ ਸਕੂਲ ਪਚਨਕੋ ਅਫੀਲੀਏਟਡ ਟੂ ਸੀਬੀਐਸਸੀ ਨਿਊ ਡੈਲੀ Little kids are soft at body and strong at soul such is our kindergarten section with kids friendly classrooms and strong ethics to inculcate good habits among our little champs the future ready school with shooting range cricket academy ncc naval unit swimming classes judo taekwondo karate and skating classes training of vocal classical and western music dance classes for hip-hop, freestyle, jazz, locking-popping, chess, horse-riding, football, and so on. A&M's James Cambridge International School opposite Canada Palace near A&M Institute's Jalandhar Dalhousie Bypass Road, Pathankot.